ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਡਿਪਰੈਸ਼ਨ ਹੋਵੇ ਕੋਈ ਵੀ ਚਿੰਤਾ ਹੋਵੇ ਪਰੇਸ਼ਾਨੀ ਹੋਵੇ ਤਾਂ ਗੁਰਬਾਣੀ ਦੇ ਇਸ ਸ਼ਬਦ ਦੇ ਨਾਲ ਉਹ ਡਿਪਰੈਸ਼ਨ ਚਿੰਤਾ ਟੈਨਸ਼ਨ ਨੂੰ ਦੂਰ ਕੀਤਾ ਜਾ ਸਕਦਾ ਹੈ ਤਾਂ ਆਪਾਂ ਕਿਸ ਸ਼ਬਦ ਬਾਰੇ ਗੱਲ ਕਰਨ ਜਾ ਰਹੇ ਹਾਂ ਅਏ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ ਇਸ ਕਰਕੇ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣੀਓ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈੜ ਭਰਾਵਾਂ ਤੱਕ ਪਹੁੰਚ ਸਕੇ ਉਹਨਾਂ ਦਾ ਵੀ ਭਲਾ ਹੋ ਸਕੇ ਤਾਂ ਦੇਖੋ ਸਾਨੂੰ ਡਿਪਰੈਸ਼ਨ ਕਿਉਂ ਹੁੰਦਾ ਹੈ ਜਦੋਂ ਸਾਡੇ ਮਨ ਦੇ ਉੱਤੇ ਕੋਈ ਨਾ ਕੋਈ ਬੋਝ ਚਿੰਤਾ ਹੋ ਜਾਂਦੀ ਆ ਜਦੋਂ ਕਿਸੇ ਨਾ ਕਿਸੇ ਗੱਲ ਦੀ ਪਰੇਸ਼ਾਨੀ ਹੁੰਦੀ ਆ ਅਤੇ ਖਾਸ ਕਰਕੇ ਉਹ ਪਰੇਸ਼ਾਨੀਆਂ ਉਹ ਚਿੰਤਾਵਾਂ ਜਿਨ੍ਹਾਂ ਬਾਰੇ ਅਸੀਂ ਦੂਜਿਆਂ ਦੇ ਨਾਲ ਗੱਲ ਨਹੀਂ ਕਰ ਸਕਦੇ ਜਿਨ੍ਹਾਂ ਬਾਰੇ ਅਸੀਂ ਖੁੱਲ ਕੇ ਦੂਜਿਆਂ ਨੂੰ ਕਹਿ ਨਹੀਂ ਨਾ ਪਾਉਂਦੇ ਉਹ ਗੱਲਾਂ ਵਾਰ-ਵਾਰ ਸਾਡੇ ਮਨ ਦੇ ਵਿੱਚ ਚਲਦੀਆਂ ਰਹਿੰਦੀਆਂ ਨੇ ਅਤੇ ਜਦੋਂ ਹੀ ਕੋਈ ਗੱਲ ਸਾਡੇ ਮਨ ਦੇ ਵਿੱਚ ਵਾਰ-ਵਾਰ ਚੱਲ ਰਹੀ ਹੈ ਨਾ ਉਹਦਾ ਮਤਲਬ ਇਹ ਆ ਕੀ ਸਾਡੇ ਮਨ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਹੈ ਖਾਸ ਕਰਕੇ ਜਦੋਂ ਅਸੀਂ ਕਿਸੇ ਮਾੜੀ ਘਟਨਾ ਬਾਰੇ ਸੋਚ ਰਹੇ ਹਾਂ ਕਿਸੇ ਮਾੜੀ ਗੱਲ ਬਾਰੇ ਸੋਚ ਰਹੇ ਹਾਂ ਨਾ ਤਾਂ ਉਹ ਸਾਡੇ ਮਨ ਨੂੰ ਅੰਦਰੋਂ ਅੰਦਰੀ ਕਮਜ਼ੋਰ ਕਰਦੀ ਰਹਿੰਦੀ ਆ ਤਾਂ ਪਹਿਲੀ ਗਲਤ ਇਹ ਆ ਕਿ ਜਦੋਂ ਵੀ ਸਾਡੇ ਨਾਲ ਕੁਝ ਅਜੀਬ ਹੋਵੇ ਕਿ ਕੋਈ ਵੀ ਗੱਲ ਸਾਡਾ ਖਹਿੜਾ ਨਹੀਂ ਛੱਡ ਰਹੀ ਅਸੀਂ ਕੋਈ ਵੀ ਕੰਮ ਕਰ ਰਹੇ ਹਾਂ ਕਿਤੇ ਵੀ ਆ ਜਾ ਰਹੇ ਹਾਂ ਉਹ ਗੱਲ ਵਾਰ-ਵਾਰ ਸਾਡੇ ਦਿਮਾਗ ਦੇ ਵਿੱਚ ਚਲਦੀ ਜਾ ਰਹੀ ਆ ਅਸੀਂ ਭੁੱਲਣ ਦੀ ਕੋਸ਼ਿਸ਼ ਕਰਦੇ ਆ ਪਰ ਭੁਲਾ ਨਹੀਂ ਪਾ ਰਹੇ ਹੁਣ ਕਈ ਵਾਰ ਕੀ ਹੁੰਦਾ ਕਿ ਰਾਤ ਨੂੰ ਸੌ ਕੇ ਉੱਠੇ ਸਵੇਰੇ ਉੱਠਦਿਆਂ ਸਾਰ ਉਹੀ ਗੱਲ ਸਾਡੇ ਦਿਮਾਗ ਦੇ ਵਿੱਚ ਚੱਲਣੀ ਸ਼ੁਰੂ ਹੋ ਜਾਂਦੀ ਆ ਜਿਹਦੇ ਤੋਂ ਅਸੀਂ ਬਚਣਾ ਚਾਹੁੰਦੇ ਆ ਤਾਂ ਜਦੋਂ ਵੀ ਸਾਡੇ ਨਾਲ ਅਜਿਹਾ ਹੋਵੇ ਨਾ ਉਸੇ ਵੇਲੇ ਹੀ ਸਾਵਧਾਨ ਹੋ ਜਾਣਾ ਚਾਹੀਦਾ ਹੈ ਕਿਉਂਕਿ ਜੇਕਰ ਸਮਾ ਰਹਿੰਦਿਆਂ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਨਾ ਦਿੱਤਾ ਆਪਣੇ ਜ਼ਿਆਦਾ ਸੋਚਣ ਦੀ ਆਦਤ ਨੂੰ ਕੰਟਰੋਲ ਦੇ ਵਿੱਚ ਨਾ ਕੀਤਾ ਤਾਂ ਫਿਰ ਇਸੇ ਸੋਚ ਨੇ ਇਸੇ ਪਰੇਸ਼ਾਨੀ ਭੋਜ ਨੇ ਡਿਪਰੈਸ਼ਨ ਬਣ ਜਾਣਾ ਹੈ ਤੇ ਡਿਪਰੈਸ਼ਨ ਜਿਉਂ-ਜਿਉਂ ਵੱਧਦਾ ਜਾਂਦਾ ਹੈ ਨਾ ਤਾਂ ਉਹ ਤੋਂ ਬੰਦੇ ਦੀਆਂ ਮੁਸ਼ਕਲਾਂ ਆਤਦੀਆਂ ਨੇ ਤਾਂ ਇਸ ਲਈ ਆਪਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਇਹਦੇ ਤੇ ਕੰਟਰੋਲ ਕਰ ਲੈਣਾ ਹੈ ਜਦੋਂ ਵੀ ਲੱਗੇ ਨਾ ਕਿ ਕੋਈ ਗੱਲ ਵਾਰ-ਵਾਰ ਮੇਰੇ ਮਨ ਦੇ ਉੱਤੇ ਆ ਰਹੀ ਆ ਆਪਣਾ ਅਸਰ ਦਿਖਾ ਰਹੀ ਆ ਤਾਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ ਤਾਂ ਅਜੇ ਇਹਦੇ ਵਿੱਚ ਆਪਾਂ ਗੁਰਬਾਣੀ ਦਾ ਪਾਠ ਤਾਂ ਨਹੀਂ ਕਰ ਸਕਦੇ ਕਿਉਂਕਿ ਗੁਰਬਾਣੀ ਦਾ ਪਾਠ ਕਰਨ ਬੈਠਾਂਗੇ ਤਾਂ ਸਾਡੇ ਮਨ ਨੇ ਵਾਰ-ਵਾਰ ਉਸੇ ਚਿੰਤਾ ਵੱਲ ਤੁਰ ਪੈਣਾ ਹੈ ਉਹ ਚਿੰਤਾ ਦਾ ਹੀ ਚਿੰਤਨ ਕਰਦੇ ਰਹਿਣਾ ਹੈ ਤਾਂ ਫਿਰ ਇਸ ਤੋਂ ਚੰਗਾ ਹੈ ਕਿ ਆਪਾਂ ਸਭ ਤੋਂ ਪਹਿਲਾਂ ਇਕਾਂਤ ਜਗ੍ਹਾ ਦੇ ਵਿੱਚ ਬੈਠ ਕੇ ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਈਏ ਜੇਕਰ ਅੱਖਾਂ ਬੰਦ ਕਰਨ ਦੇ ਨਾਲ ਵੀ ਕਈ ਵਾਰੀ ਸਾਡਾ ਮਨ ਦੂਰ ਦੀਆਂ ਉਡਾਰੀਆਂ ਮਾਰ ਜਾਂਦਾ ਹੈ ਸਾਨੂੰ ਪਤਾ ਨਹੀਂ ਲੱਗਦਾ ਤਾਂ ਫਿਰ ਅੱਖਾਂ ਖੋਲ ਕੇ ਗੁਰਬਾਣੀ ਦਾ ਜਾਪ ਕਰ ਵਾਹਿਗੁਰੂ ਜੀ ਦਾ ਜਾਪ ਕਰੋ ਜਦੋਂ ਵਾਹਿਗੁਰੂ ਵਾਹਿਗੁਰੂ ਜੀ ਬੋਲਣਾ ਹੈ ਨਾ ਉਹਨੂੰ ਆਪਣੇ ਕੰਨਾਂ ਦੇ ਨਾਲ ਸੁਣਨਾ ਵੀ ਆ ਬਾਅ ਦੀ ਨਾਤਾ ਬਹੁਤਾ ਉੱਚੀ ਅਤੇ ਨਾ ਹੀ ਬਹੁਤਾ ਹੌਲਾ ਓਨੀ ਕ ਆਵਾਜ਼ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ ਜਿੰਨੀ ਆਵਾਜ਼ ਸਾਡੇ ਕੰਨਾਂ ਨੂੰ ਸੁਣ ਸਕੇ ਕਿਉਂਕਿ ਜਦੋਂ ਅਸੀਂ ਆਪ ਵਾਹਿਗੁਰੂ ਬੋਲ ਕੇ ਆਪ ਹੀ ਸੁਣਾਗੇ ਤਾਂ ਸਾਡਾ ਮਨ ਕੰਟਰੋਲ ਦੇ ਵਿੱਚ ਰਹੇਗਾ ਤੇ ਇਹ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਆ ਕਿਉਂਕਿ ਅਸੀਂ ਖੁਦ ਹੀ ਉਹ ਡਿਪਰੈਸ਼ਨ ਦੇ ਵਿੱਚੋਂ ਬਾਹਰ ਆ ਸਕਦੇ ਆ ਸਾਡੀਆਂ ਚਿੰਤਾਵਾਂ ਪਰੇਸ਼ਾਨੀਆਂ ਦੇ ਹੱਲ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਦੱਸਿਆ ਗੁਰਬਾਣੀ ਦੇ ਰਾਹੀ ਸਾਨੂੰ ਜੀਵਨ ਜਾਚ ਦੱਸੀਆ ਪਰ ਅਸੀਂ ਗੁਰਬਾਣੀ ਦਾ ਪਾਠ ਨਹੀਂ ਕਰਦੇ ਇਸੇ ਕਰਕੇ ਹੀ ਤਾਂ ਦੁੱਖ ਰੋਗ ਚਿੰਤਾਵਾਂ ਦੇ ਵਿੱਚ ਕਿਰਜੰਨੇ ਆ ਜੇ ਗੁਰਬਾਣੀ ਦਾ ਪਾਠ ਕਰੀਏ ਤਾਂ ਫਿਰ ਮਨ ਦੇ ਉੱਤੇ ਇਹ ਬੋਝ ਬਣ ਨਹੀਂ ਨਾ ਤਾਂ ਗੁਰੂ ਦੇ ਲੜ ਲੱਗਣਾ ਹੈ ਗੁਰਬਾਣੀ ਦੇ ਲੜ ਲੱਗਣਾ ਹੈ ਜਦੋਂ ਵੀ ਕੋਈ ਗੱਲ ਵਾਰ-ਵਾਰ ਸਤਾ ਰਹੀ ਆ ਤਾਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਦੂਜਾ ਕੰਮ ਕੀ ਕਰਨਾ ਹੈ ਗੁਰੂ ਘਰੇ ਜਾਣਾ ਸ਼ੁਰੂ ਕਰੋ ਡਿਪਰੈਸ਼ਨ ਦੇ ਵਿੱਚ ਬੰਦੇ ਦਾ ਮਨ ਕਰਦਾ ਹੁੰਦਾ ਵੀ ਮੈਂ ਮੰਜੇ ਦੇ ਉੱਤੇ ਡਿੱਗਿਆ ਰਵਾਂ ਅਤੇ ਉਸੇ ਗੱਲ ਬਾਰੇ ਵਾਰ-ਵਾਰ ਸੋਚੀ ਜਾਵਾਂ ਫਿਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਪਰ ਆਪਣੇ ਆਪ ਨੂੰ ਕਿਸੇ ਨਾ ਕਿਸੇ ਕੰਮ ਦੇ ਉੱਤੇ ਜ਼ਰੂਰ ਲਾਉਣਾ ਹੈ ਕਦੇ ਵੀ ਮਨ ਨੂੰ ਵਿਹਲਾ ਨਹੀਂ ਰੱਖਣਾ ਕਿਉਂਕਿ ਮਨ ਨੂੰ ਜਿੰਨਾ ਵੇਲਾ ਰੱਖਾਂਗੇ ਨਾ ਇਹ ਮਨ ਨੇ ਉਨਾ ਹੀ ਉਸ ਗੱਲ ਬਾਰੇ ਸੋਚਣਾ ਹੈ ਤਾਂ ਮਨ ਨੂੰ ਬਿਜ਼ੀ ਕਰ ਦਿਓ ਕਿਸੇ ਨਾ ਕਿਸੇ ਕੰਮ ਦੇ ਵਿੱਚ ਲਗਾ ਦਿਓ ਇਹ ਘਰ ਦੇ ਮੈਂਬਰਾਂ ਨੂੰ ਵੀ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ ਹੈ ਕਿ ਜੇ ਲੱਗਦਾ ਹੈ ਕਿ ਸਾਡੇ ਘਰ ਦਾ ਕੋਈ ਜੀ ਡਿਪਰੈਸ਼ਨ ਦੇ ਵਿੱਚ ਆ ਵਾਰ-ਵਾਰ ਉਹ ਇਕੱਲਾ ਬੈਠ ਕੇ ਸੋਚੀ ਪਿਆ ਰਹਿੰਦਾ ਹੈ ਤਾਂ ਉਹਦੇ ਨਾਲ ਗੱਲਬਾਤ ਕਰਨੀ ਚਾਹੀਦੀ ਆ ਕੋਈ ਐਸੇ ਖੁਸ਼ੀ ਦੇ ਪਲ ਉਹਨੂੰ ਯਾਦ ਕਰਾਉਣੇ ਚਾਹੀਦੇ ਆ ਜਿਨ੍ਹਾਂ ਨੂੰ ਯਾਦ ਕਰਕੇ ਉਹਦਾ ਮਨ ਖੁਸ਼ ਹੋਵੇ ਉਸ ਚਿੰਤਾ ਉਸ ਬੋਝ ਦੇ ਵਿੱਚੋਂ ਨਿਕਲ ਸਕੇ ਉਹਨੂੰ ਉਹਦੇ ਕੀਤੇ ਹੋਏ ਚੰਗੇ ਕੰਮ ਯਾਦ ਕਰਵਾਉਣੇ ਚਾਹੀਦੇ ਆ ਕਿਉਂਕਿ ਕਈ ਵਾਰ ਬੰਦਾ ਜਦੋਂ ਡਿਪਰੈਸ਼ਨ ਦੇ ਵਿੱਚ ਹੁੰਦਾ ਨਾ ਉਹਨੂੰ ਲੱਗਦਾ ਕਿ ਹੁਣ ਮੈਂ ਕਿਸੇ ਕੰਮ ਦਾ ਨਹੀਂ ਰਿਹਾ ਮੇਰੇ ਅੰਦਰ ਦੀ ਪਾਵਰ ਊਰਜਾ એનર્ਜੀ ਘਟ ਗਈ ਆ ਪਰ ਉਹਨੂੰ ਯਾਦ ਕਰਵਾਉਣਾ ਹੈ ਕਿ ਤੂੰ ਕੌਣ ਆ ਉਹਦੇ ਕੀਤੇ ਹੋਏ ਸਾਰੇ ਚੰਗੇ ਕੰਮ ਉਹਨੂੰ ਯਾਦ ਕਰਵਾਉਣੇ ਆ ਤਾਂ ਜੋ ਉਹਨੂੰ ਦੁਬਾਰਾ ਮੋਟੀਵੇਸ਼ਨ ਮਿਲੇ ਉਹ ਮੋਟੀਵੇਟ ਹੋ ਕੇ ਫਿਰ ਤੋਂ ਆਪਣੀ ਜ਼ਿੰਦਗੀ ਨੂੰ ਜਿਉਉਣ ਦੀ ਕੋਸ਼ਿਸ਼ ਕਰੇ ਜ਼ਿੰਦਗੀ ਨੂੰ ਕੱਟਣਾ ਨਹੀਂ ਹੈ ਜ਼ਿੰਦਗੀ ਨੂੰ ਜਿਉਣਾ ਹੈ ਅਤੇ ਜ਼ਿੰਦਗੀ ਨੂੰ ਜਿਉਉਣ ਦੇ ਲਈ ਸਾਨੂੰ ਇੱਕ ਵਜ੍ਹਾ ਚਾਹੀਦੀ ਹੁੰਦੀ ਹੈ ਇੱਕ ਮਕਸਦ ਚਾਹੀਦਾ ਹੈ ਉਹ ਮਕਸਦ ਉਹਨੂੰ ਯਾਦ ਕਰਵਾਉਣਾ ਹੈ ਤੇ ਜੇ ਆਪਾਂ ਸਾਰੇ ਹੀ ਪਰਿਵਾਰ ਦੇ ਜੀ ਉਸ ਇਨਸਾਨ ਦਾ ਸਾਥ ਦੇਈਏ ਤਾਂ ਆਪਾਂ ਡਿਪਰੈਸ਼ਨ ਦੇ ਵਿੱਚੋਂ ਉਹਨੂੰ ਬਾਹਰ ਕੱਢ ਲਵਾਂਗੇ ਤੇ ਸਭ ਤੋਂ ਜ਼ਰੂਰੀ ਉਸ ਬੰਦੇ ਦਾ ਆਪਣਾ ਆਪਾਂ ਸੰਭਾਲਣਾ ਹੈ ਕਿ ਉਹ ਆਪਣੇ ਆਪ ਦੇ ਵੱਲ ਧਿਆਨ ਦੇਵੇ। ਬਾਧੂ ਦਾ ਬੋਝ ਚਿੰਤਾਵਾਂ ਆਪਣੇ ਮਨ ਦੇ ਉੱਤੇ ਨਹੀਂ ਪਾਉਣੀਆਂ ਕਿਉਂਕਿ ਕਈ ਵਾਰ ਆਪਾਂ ਆਪਣੇ ਸਰੀਰ ਦੇ ਨਾਲ ੱੱਕਾ ਕਰ ਕਰਕੇ ਆਪਣੇ ਆਪ ਨੂੰ ਜ਼ਿਆਦਾ ਬਿਮਾਰ ਕਰ ਲੈਨੇ ਆ ਜਦੋਂ ਵੀ ਲੱਗੇ ਨਾ ਕਿ ਮੇਰਾ ਮਨ ਥੋੜਾ ਉਦਾਸ ਆ, ਪਰੇਸ਼ਾਨ ਆ, ਬੇਚੈਨ ਆ ਤਾਂ ਕਦੇ ਵੀ ਅਣਗੌਲਿਆ ਨਹੀਂ ਕਰਨਾ ਚਾਹੀਦਾ। ਕਿਉਂਕਿ ਅਸੀਂ ਤਣ ਦੀ ਬਿਮਾਰੀ ਦੇ ਵੱਲ ਤਾਂ ਧਿਆਨ ਦੇ ਲੈਨੇ ਆ ਪਰ ਆਪਦੇ ਮਨ ਵੱਲ ਬਹੁਤ ਅਣਗਹਿਲੀ ਵਰਤਦੇ ਆ। ਮਨ ਦੀ ਪਰੇਸ਼ਾਨੀ ਨੂੰ ਅਸੀਂ ਪਰੇਸ਼ਾਨੀ ਸਮਝਦੇ ਨਹੀਂ ਮਨ ਜਦੋਂ ਇਹ ਬੋਝ ਚਿੰਤਾਵਾਂ ਵੱਧ ਜਾਣ ਤਾਂ ਸਾਰੀ ਗੱਲ ਪਰਮਪਿਤਾ ਪਰਮਾਤਮਾ ਦੇ ਨਾਲ ਕਰਨੀ ਕਿ ਏ ਵਾਹਿਗੁਰੂ ਆਕਾਲ ਪੁਰਖ ਜੀ ਮੈਨੂੰ ਕੁਝ ਵੀ ਸਮਝ ਨਹੀਂ ਆ ਰਹੀ ਮੇਰੀ ਜ਼ਿੰਦਗੀ ਦੇ ਵਿੱਚ ਆਹ ਮੁਸ਼ਕਲ ਘੜੀ ਆਣ ਪਈ ਆ ਮੈਨੂੰ ਇਸ ਚਿੰਤਾ ਦੇ ਵਿੱਚੋਂ ਇਸ ਦੁੱਖ ਦੇ ਵਿੱਚੋਂ ਕੱਢੋ ਗੁਰੂ ਸਾਹਿਬ ਜੀ ਦੇ ਅੱਗੇ ਤਾਂ ਸਵੇਰੇ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕਰਕੇ ਆਈਏ ਇਹ ਸ਼ਾਮ ਨੂੰ ਗੁਰੂ ਸਾਹਿਬ ਜੀ ਉਹਨਾਂ ਚਿੰਤਾਵਾਂ ਪਰੇਸ਼ਾਨੀਆਂ ਚੋਂ ਕੱਢ ਦਿੰਦੇ ਆ ਬਸ ਸਾਡੀ ਅਰਦਾਸ ਬੇਨਤੀ ਸਿਰਫ ਰਸਨਾ ਰਾਈ ਹੁੰਦੀ ਆ ਅਸੀਂ ਕਦੇ ਵੀ ਮਨੋਂ ਅਰਦਾਸ ਬੇਨਤੀ ਕਰਦੇ ਨਹੀਂ ਆ ਕਦੇ ਮਨ ਕਰਕੇ ਗੁਰੂ ਸਾਹਿਬ ਜੀ ਦੇ ਨਾਲ ਜੁੜ ਕੇ ਦੇਖਣਾ ਮਨ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਜੋ ਵੀ ਮਨ ਦੀਆਂ ਪਰੇਸ਼ਾਨੀਆਂ ਨੇ ਦੁੱਖ ਤਕਲੀਫਾਂ ਨੇ ਚਿੰਤਾਵਾਂ ਨੇ ਨਾ ਉਹ ਇਕੱਲੀ ਇਕੱਲੀ ਕਰਕੇ ਗੁਰੂ ਸਾਹਿਬ ਜੀ ਦੇ ਨਾਲ ਸਾਂਝੀ ਕਰਨੀ ਆ ਕਿ ਪਰਮ ਪਿਤਾ ਪਰਮਾਤਮਾ ਜੀ ਮੈਨੂੰ ਕੁਝ ਵੀ ਸਮਝ ਦੇ ਵਿੱਚ ਨਹੀਂ ਆ ਰਿਹਾ ਮੈਨੂੰ ਨਹੀਂ ਪਤਾ ਕਿ ਹੁਣ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਇਹਨਾਂ ਦੁੱਖ ਤਕਲੀਫਾਂ ਦੇ ਨਾਲ ਕਿੰਝ ਡੀਲ ਕਰਨਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਰੱਖਿਆ ਕਰੋ ਇੱਕ ਇੱਕ ਕਰਕੇ ਆਪਣਾ ਦੁੱਖ ਗੁਰੂ ਦੇ ਨਾਲ ਸਾਂਝਾ ਕਰਨਾ ਦੇਖਣਾ ਗੁਰੂ ਸਾਹਿਬ ਜੀ ਸਾਡੀਆਂ ਦੁੱਖ ਤਕਲੀਫਾਂ ਚਿੰਤਾਵਾਂ ਨੂੰ ਸੁਣਦੇ ਵੀ ਆ ਅਤੇ ਉਹਨਾਂ ਦਾ ਹੱਲ ਵੀ ਕਰਦੇ ਆ ਅਤੇ ਹੱਲ ਵੀ ਨਾਲ ਦੀ ਨਾਲ ਹੀ ਕਰ ਦਿੰਦੇ ਆ ਬਹੁਤੀ دیر ਤੱਕ ਉਡੀਕਣਾ ਵੀ ਨਹੀਂ ਪੈਂਦਾ ਅਤੇ ਸਾਡਾ ਦੁੱਖ ਦਰਦ ਸੁਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਕਿਸੇ ਕਿਸਮ ਦਾ ਸਾਨੂੰ ਤਾਨਾ ਮੇਣਾ ਵੀ ਨਹੀਂ ਮਾਰਦੇ ਕਿਉਂਕਿ ਇਹ ਦੁਨੀਆ ਨੂੰ ਜਦੋਂ ਆਪਾਂ ਦੁੱਖ ਦੱਸਦੇ ਆ ਤਾਂ ਦੁਨੀਆ ਕਈ ਤਰ੍ਹਾਂ ਦੇ ਤਾਨੇ ਮੇਨੇ ਬਣਾ ਲੈਂਦੀ ਆ ਦੁਨੀਆ ਸਾਡੇ ਦੁੱਖ ਦਾ ਮਜ਼ਾਕ ਅਡੰਡੀਆਂ ਸਾਡੀ ਮਜਬੂਰੀ ਦਾ ਫਾਇਦਾ ਚੁੱਕਦੀ ਆ ਪਰ ਜਦੋਂ ਅਸੀਂ ਗੁਰੂ ਸਾਹਿਬ ਦੇ ਲੱੜ ਲੱਗਦੇ ਆ ਗੁਰੂ ਸਾਹਿਬ ਨੂੰ ਆਪਣਾ ਦੁੱਖ ਦੱਸਦੇ ਆ ਤਾਂ ਸਤਿਗੁਰ ਸੱਚੇ ਪਾਸ਼ਾ ਸਾਡੇ ਮਨ ਦੇ ਬੋਝ ਚਿੰਤਾਵਾਂ ਨੂੰ ਦੂਰ ਕਰਦੇ ਨੇ ਤਾਂ ਜਦੋਂ ਵੀ ਕਿਤੇ ਮਨ ਉਦਾਸ ਹੋਵੇ ਪਰੇਸ਼ਾਨ ਹੋਵੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ ਗੁਰੂ ਘਰੇ ਜਾ ਕੇ ਸੇਵਾ ਕਰਨੀ ਹੈ ਜਿਵੇਂ ਜਿਵੇਂ ਸੇਵਾ ਕਰਦੇ ਜਾਵਾਂਗੇ ਨਾ ਤਉ ਤਉ ਮਨ ਦੇ ਬੋਝ ਚਿੰਤਾਵਾਂ ਦੂਰ ਹੁੰਦੀਆਂ ਜਾਣਗੀਆਂ ਮਨ ਲਾ ਕੇ ਸੇਵਾ ਕਰਨੀ ਝਾੜੂ ਦੀ ਕੋਚੇ ਦੀ ਬਰਤਨਾਂ ਦੀ ਜੋ ਵੀ ਗੁਰੂ ਘਰ ਦੇ ਵਿੱਚ ਸੇਵਾ ਮਿਲੇ ਨਾ ਖੁਸ਼ੀ ਖੁਸ਼ੀ ਚਾਹ ਦੇ ਨਾਲ ਕਰਨੀ ਦੇਖਣਾ ਸਤਿਗੁਰੂ ਸੱਚੇ ਪਾਸ਼ਾ ਝੋਲੀਆਂ ਪਰ ਕੇ ਭੇਜਦੇ ਨੇ